ਇੱਕ ਬੰਦਾ ਦਿਖਾਉਣੇ ਆ ਤੁਹਾਨੂੰ। ਮੈਂ ਤੈਨੂੰ ਕੁਛ ਕਿਹਾ? ਜੇ ਮੈਂ ਤੈਨੂੰ ਕੁਛ ਕਿਹਾ ਤਾਂ ਤੂੰ ਦੱਸ। ਮੈਂ ਉਹਦੇ ਕੋਲੇ ਚੱਲਿਆ। ਮੂੰਹ ਤੇ ਐਂ ਹੱਥ ਰੱਖ ਲੈਂਦਾ ਜਿਵੇਂ ਬਾਹਲਾ ਸੋਹਣਾ ਹੁੰਦਾ, ਨਜ਼ਰ ਨਾ ਲੱਗ ਗਈ ਮੈਨੂੰ।
ਇਹਨੂੰ ਕਿਹਾ ਸੋਹਣਾ। ਇਹਦੇ ਡੈਡੀ ਨਾਲ ਸੋਹਣਾ, ਸਾਡੇ ਡੈਡੀ ਨਾਲ ਸੋਹਣਾ।
ਉਹਦੇ ਉਹ ਹੋਇਆ ਸੀ ਨਾ। ਹਾਂ। ਗੋਲਾਈ ਸੋਹਣੀ ਬਣੀ ਹੋਈ ਯਾਰ ਨਾ। ਆਹ ਗੋਲਾਈ ਬਣਾਈ ਆ। ਆਹ ਗੋਲਾਇਆ ਫਿਰ। ਮੈਂ ਤਾਂ ਆਪਦੇ ਆੜੀ ਕੋਲੇ ਚੱਲਿਆ। ਮੈਂ ਤਾਂ ਆਪਦੇ ਯਾਰ ਆੜੀ ਕੋਲੇ ਚੱਲਿਆ, ਆੜੀ ਕੋਲੇ।
ਨਾ ਯਾਰ ਗੋਰੇ, ਸ਼ੋਰ ਨੂੰ ਕਰ ਲੈਣ ਦੇ ਕੰਮ।
ਇਹਨੂੰ ਤਾਂ ਨਹੀਂ ਮੈਂ ਕੁਛ ਕਹਿੰਦਾ।
ਇਹ ਕਹਿੰਦਾ ਮੈਂ ਜਾ ਵੜਨਾ ਜੀ।
ਕਿੱਥੇ ਜਾ ਵੜਨਾ?
ਘਰੇ।
ਘਰੇ ਕੀ ਰਹਿ?
ਉਹ ਕੋਈ ਕੰਮ ਤਾਂ ਕਰਨਾ ਨਹੀਂ, ਆਪ ਤਾਂ ਡੱਕਾ ਤੋੜਨਾ ਨਹੀਂ, ਦੂਜੇ ਨੂੰ ਕਰਨਾ।
ਸਹੀ ਗੱਲ।
ਓਏ, ਮੈਂ ਤਾਂ ਇੱਟ ਉੱਟ ਖਾ ਲੂੰਗਾ, ਮੈਂ ਗੱਲ ਚੱਲੀ।
ਬਰਾੜ ਇੱਟ ਖਾਏਂਗੇ। ਐਂ ਵੀ ਕਿਹਾ ਬਰਾੜ ਇੱਟ। ਇਹ ਇੱਟ ਦਾ ਨਾਂ ਬਰਾੜ ਆ।
ਕਿਹੜੀ ਇੱਟ ਆ ਇਹ?
ਬਰਾੜ ਇੱਟ ਖਾਊਗਾ।
ਖਾਊਗਾ ਇਹ?
ਇਹ ਤੈਨੂੰ ਕਹੀ ਜਾਂਦਾ।
ਨਹੀਂ, ਨਾਲੇ ਕਹੀ ਤੂੰ ਕਹੀ ਨਾ ਬਰਾੜ ਇੱਟ ਖਾਊਗਾ ਇਹ।
ਓਏ ਮੈਂ ਕਿਹਾ ਤੇਰੇ ਮਾਰੂਗਾ ਬਰਾੜ ਇੱਟ।
ਅੱਛਾ।
ਬਸ ਪੁੱਤ।
ਐ ਮੁੰਡੇ ਦੀਆਂ ਗੱਲ੍ਹਾਂ ਲਾਹ ਲਾਹ ਵਿੱਚ ਪੈਂਦੇ ਟੋਏ। ਓਏ ਮੇਰੇ ਵੱਜੂ। ਹਾਏ ਓਏ, ਆਏ ਓਏ, ਪੈਰ ਤੋੜਤਾ। ਜਾ। ਅਦਰ ਵਾਲ ਦਿਸੀ ਜਾਂਦੇ ਮਗਰ ਪੱਗ ਤੋਂ। ਸਰਤਾਜ। ਕਿੱਧਰ ਗਏ ਸਰਤਾਜ ਸਾਹਿਬ? ਮੈਂ ਗਾਣਾ ਗੁਣਾ ਸੁਣ ਲਈਏ ਕੋਈ ਸ਼ਾਇਰੀ ਸ਼ੁਰੀ। ਸਰਤਾਜ ਸਾਹਿਬ, ਓ ਸਰਤਾਜ ਸਾਹਿਬ। ਸਰਤਾਜ ਇੱਟ ਚ ਡਲਾ, ਹੱਥ ਚ ਡਲਾ ਚੱਕੀ ਬੈਠਾ ਸਰਤਾਜ। ਆਹ ਸਰਤਾਜ ਮਾਰਤਾ, ਆਹ ਸਰਤਾਜ ਨੇ ਡਲਾ ਮਾਰਿਆ।
ਕੋਈ ਸ਼ਾਇਰੀ ਸ਼ੂਰੀ ਸਰਤਾਜ ਸਾਹਿਬ?
ਆ ਚੁੱਪ ਕਰ ਜਾ, ਗੱਲ ਚੰਗੀ ਆ।
ਸਰਤਾਜ ਇੱਟਾਂ ਦੇ ਕੰਮ ਕਰਨ ਲੱਗ ਗਿਆ। ਉਹ ਸੱਚੀ।
ਇਹਨੂੰ ਕਹਿ, ਏਕਮ ਨੂੰ ਕਹਿ ਬਰਾੜ ਇੱਟ ਖਾਏਗਾ।
ਖਾ ਹੀ ਲੈਣੀ 2 ਮਿੰਟ ਹੋਰ।
ਹਾਂ, ਬਰਾੜ ਇੱਟ ਖਾਏਗਾ ਗੋਰੇ ਤੂੰ।
ਕਿਹੜੀ ਇੱਟ ਖਾਊਂਗਾ ਏਕਮ? ਉਹ ਸੌਰੀ, ਸਰਤਾਜ ਸ਼ਾਇਰ ਜੀ।
ਕਦੇ ਕੀ ਕਹਿੰਦਾ, ਕਦੇ ਕੀ ਕਹਿੰਦਾ।
ਨਹੀਂ, ਸ਼ਾਇਰ ਆ ਆਪੇ ਤੁਸੀਂ ਕਿਹਾ ਸਰਤਾਜ। ਤੂੰ ਹੀ ਕਿਹਾ, ਹੁਣ ਤੂੰ ਮੁੱਕਰਦਾ ਏਂ, ਤੂੰ ਨਾਂ ਰੱਖ ਕੇ ਚੋਰ ਦਾ।
ਤੂੰ ਕਿਹਾ ਕਿ ਆਵਾਜ਼ ਕਦੋਂ ਮੈਂ ਬਈ ਸਰਤਾਜ ਨੂੰ ਰੱਖਿਆ ਨੇ।
ਅੱਛਾ, ਤੇ ਭੈਣ ਸਰਤਾਜ ਕੀ ਮਾੜੀ ਥੋੜੀ ਗੱਲ ਆ।
ਉਹੀ ਤਾਂ ਗੱਲ ਆ।
ਐਡਾ ਵੱਡਾ ਨਾਮ ਦੇਤਾ ਸਰਤਾਜ,
ਇਹ ਵੀ ਕਿਹੜਾ ਮਾੜੀ ਮੋਟੀ ਚੀਜ਼ ਆ।
ਸਰਤਾਜ ਦੇ ਗੱਲ੍ਹਾਂ 'ਚ ਟੋਏ ਪੈਂਦੇ ਕਦੇ ਵੇਖਿਆ?
ਇਹ ਸਰਤਾਜ ਦੇ ਤਾਂ ਪੈਂਦੇ ਆ।
ਇਹ ਉਹ ਸਰਤਾਜ ਇਹਦੀ ਕੀ ਰੀਸ ਕਰੂਗਾ?
ਏਕਮ ਕੰਗ ਆ, ਨਹੀਂ ਮੰਨਦਾ ਭਰਾਵਾ।
ਸਰਤਾਜ ਕੰਗ ਆ, ਤੇ ਇਹਦਾ ਨਾਂ ਰੱਖ ਦੇਣਾ ਆਪਾਂ ਸਰਤਾਜ ਕੰਗ, ਠੀਕ ਆ ਨਾ? ਆਇਆ ਸੰਗੀ ਜਾਨਾ ਏ।
ਓਏ ਡਰਾ, ਚੁੱਪ ਕਰ ਜਾ।
ਹੈਂ? ਜੇ ਮੇਰੇ ਵੱਜ ਗਿਆ ਨਾ।
ਮੈਂ ਕੀ ਕਰ ਲੂੰਗਾ?
ਤੇ ਤੇਰੀਆਂ ਗੱਲ੍ਹਾਂ ਹੀ ਜਿਹੜੇ ਟੋਏ ਪੈਂਦੇ ਨਾ, ਤੇ ਮੈਂ ਹਟਾ ਦੂੰਗਾ। ਹੈਂ ਭਾਈ ਬਾਰ ਓਏ, ਮੈਂ ਸੁਣਿਆ ਸਰਤਾਜ ਇੱਟਾਂ ਦੀ ਦਿਹਾੜੀ ਕਰਨ ਲੱਗ ਗਿਆ।
ਆ ਬੈਠਾ।
ਸਰਤਾਜ ਕੁੰਡੀ ਨਾਲ।
ਇਹ ਟੋਲਾ ਚੱਕ ਲੈਂਦੇ ਨੇ, ਖਾ ਕੇ ਨਹੀਂ।
ਸਰਤਾਜ ਡਲੇ ਥੋੜੀ ਮਾਰਦਾ ਹੁੰਦਾ ਸਰਤਾਜ।
ਹਾਂ, ਵੱਜੂਗਾ ਉਹ ਬੜਾ ਪਹਿਲਾਂ ਹੈਗਾ।
ਤੈਨੂੰ ਮੈਂ ਕੁਛ ਕਿਹਾ?
ਤੇਰੀ ਨਵੀਂ ਫਿਲਮ ਕਦੋਂ ਆਉਣੀ ਹੈ?
ਹੁਸ਼ਿਆਰ ਸਿੰਘ ਆਈ ਤਾਂ ਹੈ। ਹੁਸ਼ਿਆਰ ਸਿੰਘ। ਸਰਤਾਜ ਸਪਰੇਅ ਕਰਨ ਲੱਗ ਗਿਆ। ਐ ਨੀ ਇਹ ਚੋਬਰ ਰੋਂਦਾ ਪਤਾ। ਸਰਤਾਜ ਸਪਰੇਅ ਕਰਨ ਲੱਗ ਗਿਆ ਓਏ। ਇਹਦੇ ਕੋਲ ਮੈਂ ਕੀ ਉਹਦੇ ਵਾਲਾ ਪੈਪ ਵਾਲਾ।
ਸਰਤਾਜ ਸਾਹਿਬ, ਸਰਤਾਜ ਨੂੰ ਗੁੱਸਾ ਚੜ੍ਹ ਗਿਆ। ਆ ਕਿਹੜਾ ਆ ਗਿਆ? ਜੱਸੜਾ ਹੋ ਜਾਂਦਾ। ਜੱਸੜਾ ਇੱਟਾਂ ਚੱਕ ਰਿਹਾ ਆ ਜੱਸੜਾ ਬਈ।
ਇਹਦੀ ਨਵੀਂ ਫਿਲਮ ਕਰਵਾਉਣੀ ਆ ਇਹ।
ਹੁਸ਼ਿਆਰ ਸਿੰਘ ਆਈ ਤਾਂ ਹੈ ਫਲੌਪ ਜੀ ਆ। ਸਰਤਾਜ ਜੀ, ਜਿਹੜੀ ਤੁਹਾਡੀ ਹੁਸ਼ਿਆਰ ਫਿਲਮ ਆਈ, ਉਹ ਇੰਨੀ ਚੱਲੀ ਕਿਉਂ ਨਹੀਂ ਗਈ?
ਚੱਲ ਚਲੋ, ਇਹ ਚ ਵੀ ਗੁੱਸਾ ਕਰ ਗਿਆ ਹੈ, ਡਾਇਰੈਕਟਰ ਨੂੰ ਗਾਲਾਂ ਕੱਢ ਗਿਆ।
ਉਹ ਫਿਲਮ ਫਲੌਪ ਕਿਉਂ ਹੋ ਗਈ ਤੁਹਾਡੀ, ਹੁਸ਼ਿਆਰ ਸਿੰਘ ਜੀ? ਸਰਤਾਜ ਜੀ, ਮਾੜੀ ਇੱਧਰ ਇੰਟਰਵਿਊ ਦਿਓ।
ਸਰਤਾਜ ਦਾ ਇੰਟਰਵਿਊ।
ਤੁਹਾਡੀ ਹੁਸ਼ਿਆਰ ਫਿਲਮ ਆਈ ਸੀ, ਉਹ ਕਿਉਂ ਫਲੌਪ ਜੀ ਕਿਉਂ ਹੋ ਗਈ ਆ? ਦੱਸਿਓ, ਤੁਹਾਡੀ ਫਿਲਮ ਆ ਹੁਣ ਚੱਲੀ ਕਿਉਂ ਨਹੀਂ ਗਈ? ਸਰਤਾਜ ਜੀ, ਮਗਰ ਕੁਰਸੀ ਨਾ ਚੱਕੀ ਜਾਵੇ ਕਿਤੇ, ਗਾਂਹ ਵੱਜੇ।
ਸਰਤਾਜ ਦੀ
ਸਰਤਾਜ ਜੀ, ਕਿਤੇ ਕੁਰਸੀ ਨਾ ਮਗਰ ਚੱਕੀ ਜਾਵੇ, ਗਾਂਹ ਵੱਜੇ। ਉਹ ਮਿਸਤਰੀ ਸਾਹਿਬ ਆ ਗਿਆ ਓਏ। ਹਾਏ ਓਏ, ਇਹਦਾ ਸਰਤਾਜ ਡਲੇ ਬੜੇ ਚਲਾਉਂਦਾ ਏ। ਸਰਤਾਜ ਆਏ ਨਹੀਂ ਹੁੰਦਾ ਇਹ। ਪਾਸੇ ਹੋਇਆ, ਉੱਤੋਂ ਸਿਰ ਸੁਰ ਚ ਵੱਜੂ ਡਲਾ ਡੁਲਾ। ਸਰਤਾਜ, ਸਰਤਾਜ, ਸਰਤਾਜ। ਇੱਧਰ ਵੇਹਨੇ ਸਰਤਾਜ ਕਿੱਧਰ ਗਿਆ?
ਅੱਬੂ ਹੁਣ ਕਿੱਧਰ ਕਿੱਧਰ ਜਾਵੇ?
ਆ ਜਿੰਦੀ, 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 ਜਿੰਦੀ। ਗਿੱਪੀ ਗਰੇਵਾਲ। ਸਰਤਾਜ ਨੂੰ ਲੱਭਦੇ ਆਪਾਂ। ਕਿੱਧਰ ਗਿਆ ਸਰਤਾਜ? ਉਹ ਕਿੱਧਰ ਗਵਾਚ ਗਿਆ ਸਰਤਾਜ? ਉਹ ਖੜਾ ਸੱਚ। ਆਇਆ ਏਕਮ ਯਾਰ, ਓਏ ਏਕਮ।